ਕੱਲ ਅਸੀਂ ਸੰਸਕਾਰ ਤੋਂ ਆਏ ਆ ਰਾਜਵੀਰ ਜਵੰਦੇ ਦੇ, ਅਜੇ ਉਹਦਾ ਸਿਵਾ ਨਹੀਂ ਠੰਡਾ ਹੋਇਆ ਤੇ ਆਹ ਮਨਹੂਸ ਖਬਰ ਪਤਾ ਲੱਗੀ Varinder Ghuman ਦੀ। ਜਿਹੜਾ ਪਰਿਵਾਰ ਨੂੰ ਤਾਂ ਜਿਹੜਾ ਘਾਟਾ ਪਿਆ ਹੀ, ਉਹ ਤਾਂ ਨਾ ਪੂਰਾ ਹੋਣ ਵਾਲਾ, ਪਰ ਸਮਾਜ ਨੂੰ ਬਹੁਤ ਘਾਟਾ ਪਿਆ ਉਹਦਾ ਘੁੰਮਣ ਤੇ ਜਾਣ ਦਾ।
ਹੂੰ
ਆ ਜਿਹੜਾ ਦੋ ਹਜ਼ਾਰ ਪੱਚੀ ਹੈ, ਸਾਡੇ ਲਈ ਤਾਂ ਇਹ ਚੰਗਾ ਹੀ ਨਹੀਂ ਚੜਿਆ, ਸਾਡੇ ਤਾਂ ਯੋਧੇ ਹੀ ਲੈ ਗਏ।
ਹੂੰ Harby Sangha ਜੀ, ਤੁਸੀਂ Varinder Ghuman ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ ਹੋ, ਬਹੁਤ ਵੱਡਾ ਘਾਟਾ ਪਿਆ, ਕੀ ਕਹਿਣਾ ਚਾਹੁੰਦੇ?
ਬਸ ਭਰਾਵਾ, ਕਹਿਣ ਨੂੰ ਰਹਿ ਹੀ ਕੀ ਗਿਆ। ਕੱਲ ਅਸੀਂ ਸੰਸਕਾਰ ਤੋਂ ਆਏ ਆ ਰਾਜਵੀਰ ਜਵੰਦੇ ਦੇ, ਅਜੇ ਉਹਦਾ ਸਿਵਾ ਨਹੀਂ ਠੰਡਾ ਹੋਇਆ ਤੇ ਆਹ ਮਨਹੂਸ ਖਬਰ ਪਤਾ ਲੱਗੀ Varinder Ghuman ਦੀ। ਵੀਰ ਸੀ ਸਾਡਾ, ਮੈਨੂੰ ਪਿਆਰ ਕਰਦਾ ਸੀ ਬਹੁਤ ਜ਼ਿਆਦਾ ਔਰ ਵੈਜੀਟੇਰੀਅਨ ਬੰਦਾ ਸੀ, ਨਸ਼ਿਆਂ ਤੋਂ ਰਹਿਤ ਸੀਗਾ, ਲੋਕਾਂ ਨੂੰ ਇਨਸਪੀਰੇਸ਼ਨ ਦਿੰਦਾ ਸੀ, ਇਨਸਪੀਰੇਸ਼ਨ ਸੀਗਾ ਉਹ ਪੂਰੇ ਲੋਕਾਂ ਲਈ, ਜਿਹੜੇ ਨਵੀਂ ਪੀੜ੍ਹੀ ਆ ਉਹਨਾਂ ਲਈ ਵੀ ਆਪਣੀ ਬਾਡੀ ਬਣਾਓ, ਦਸਾਂ ਨੌਂ ਦੀ ਕਿਰਤ ਕਰੋ।
ਹੂੰ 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 ਹੂੰ
ਐਡਾ ਵਧੀਆ ਅਦਾਕਾਰ ਔਰ ਉਹ ਕਿੱਡਾ ਬੋਡੀ ਬਿਲਡਰ ਸੀਗਾ ਯਾਰ।
ਹੂੰ
ਸੋ ਇਹ ਬਹੁਤ ਪਰਮਾਤਮਾ ਨੇ ਘਾਟਾ ਪਾਇਆ ਔਰ ਜਿਹੜਾ ਪਰਿਵਾਰ ਨੂੰ ਤਾਂ ਜਿਹੜਾ ਘਾਟਾ ਪਿਆ ਹੀ, ਉਹ ਤਾਂ ਨਾ ਪੂਰਾ ਹੋਣ ਵਾਲਾ, ਪਰ ਸਮਾਜ ਨੂੰ ਬਹੁਤ ਘਾਟਾ ਪਿਆ ਉਹਦਾ ਘੁੰਮਣ ਤੇ ਜਾਣ ਦਾ।
ਹੂੰ
ਅਜੇ ਘੁੰਮਣ ਤੇ ਜਾਣ ਦੀ ਉਮਰ ਕਿੱਥੇ ਸੀ? ਇਹ ਤਾਂ ਤੂੰ ਬੜਾ ਕੁਝ ਕਰਨਾ, ਇਹ ਤਾਂ ਲੋਕਾਂ ਨੂੰ ਬੜੀ ਸੇਧ ਦੇਣੀ ਸੀ, ਤੂੰ ਰੋਲ ਮਾਡਲ ਸੀ ਯਾਰ ਨੌਜਵਾਨੀ ਪੀੜ੍ਹੀ ਲਈ।
ਹੂੰ
ਸੋ ਇਹ ਪਤਾ ਨਹੀਂ ਹਸਪੀਟਲ ਚੋਂ ਕਿਹੜੀਆਂ ਕਿੱਦਾਂ ਉਹਨਾਂ ਤੋਂ ਕੁਤਾਹੀ ਹੋਈ ਆ, ਵੀਡੀਓ ਦੇਖਦੇ ਆ।
ਸੰਘਾ ਸਾਹਿਬ, ਇੱਕ ਮਾਈਨਰ ਜਿਹੀ ਸੱਟ ਦੇ ਨਾਲ ਐਡੀ ਐਡੀ ਵੱਡੀ।
ਆਸਾਂ ਯਾਰ ਐਡਾ ਐਡਾ ਤਕੜਾ ਯੋਧਾ ਯਾਰ, ਇੱਕ ਮੇਰਾ ਜਿਹੜਾ ਸਰੀਰ ਹੈ ਐਡਾ ਤਾਂ ਯਾਰ ਉਹਦਾ ਪੱਟ ਹੈ, ਐਡਾ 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 ਉਹਦਾ ਡੌਲਾ ਯਾਰ, ਤੇ ਇੰਨੀ ਕੁ ਯਾਰ ਸਰਜਰੀ,
ਹੂੰ ਹੂੰ ਹੂੰ
ਸੱਜੀ ਬਾਂਹ ਦੀ ਸਰਜਰੀ ਹੈ, ਸੱਜੀ ਬਾਂਹ ਦੀ ਸਰਜਰੀ ਤੇ ਹਾਰਟ
ਸੱਜੀ ਸੱਜੀ ਬਾਂਹ ਦੀ ਸਰਜਰੀ, ਉਹ ਤਾਂ ਹਾਰਟ ਜਦ ਖੱਬੀ ਤੋਂ ਹਾਰਟ ਤਾਂ ਹੈ ਹੀ ਤੇ ਮੈਨੂੰ ਨਹੀਂ ਲੱਗਦਾ ਉਹ ਤਾਂ ਕੋਈ ਇਹਨਾਂ ਤੋਂ ਬਾਕੀ ਕੋਈ ਜਾਂ ਇਹਨਾਂ ਤੋਂ
ਹੂੰ
ਡਾਕਟਰਾਂ ਕੋਲੋਂ ਅਣਗਹਿਲੀ ਹੋਈ ਹੈ,
ਕੋਈ ਬੇਹੋਸ਼ੀ ਜਿਹੜੀ ਬੇਹੋਸ਼ ਕਰਨ ਵਾਲੀ ਦਵਾਈ ਹੈ ਜਾਂ ਉਹ ਵੱਧ ਦਿੱਤੀ ਗਈ,
ਓਵਰਡੋਜ਼ ਹੋਈ ਹੈ।
ਹੂੰ ਹੂੰ ਹੂੰ
ਓਵਰਡੋਜ਼ ਦਿੱਤੀ ਗਈ ਹੋਵੇ, ਇਹੀ ਹੋ ਗਿਆ ਹਨਾ, ਇਹੀ ਹੋਇਆ। ਉਹ ਤਾਂ ਕਹਿੰਦੇ
ਨੀਲਾ ਸਰੀਰ ਤਾਂ ਹੀ ਪਿਆ।
ਕੀ ਇਹ ਇਨਕੁਆਰੀ ਦਾ ਮਾਮਲਾ ਹੈ?
ਨੀਲਾ ਸਰੀਰ ਨਹੀਂ। ਹਾਂ, ਡੈਫੀਨਿਟਲੀ। ਮੈਂ ਤਾਂ ਭਾਈ ਸਾਹਿਬ ਨੂੰ ਵੀ ਕਿਹਾ, ਸਾਡੇ ਐਮਪੀ ਸਾਹਿਬ ਆ ਮਹਿੰਦਰ ਭਗਤ ਜੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਇਹਦੀ ਇਨਕੁਆਰੀ ਬਿਠਾਓ ਔਰ ਡਾਕਟਰਾਂ ਤੋਂ ਪੂਰੀ ਬਰੀਕੀ ਨਾਲ ਜਾਣਕਾਰੀ ਲਓ, ਵੈਰੀਫਿਕੇਸ਼ਨ ਕਰੋ, ਕੋਈ ਕਮੇਟੀ ਬਿਠਾਓ ਬਈ ਇਹ ਕਿੱਦਾਂ ਹੋਇਆ ਯਾਰ।
ਹੂੰ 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 ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਪੰਜਾਬ ਦਾ ਕੀ ਖਾ ਗਿਆ ਉਹ।
ਹੂੰ
ਸੋ ਇਸ ਕਰਕੇ ਬਹੁਤ ਜ਼ਿਆਦਾ ਘਾਟਾ ਪਿਆ ਭਾਜੀ।
ਹੂੰ ਹੂੰ ਹੂੰ
ਬਹੁਤ ਗ੍ਰੇਟ ਬੰਦਾ ਸੀ, ਹੰਕਾਰੀ ਨਹੀਂ ਸੀ ਉਹ ਬੰਦਾ, ਇੱਕ ਬਹੁਤ ਬਾਕਮਾਲ ਯਾਰ, ਹੱਸ ਖੇਡ ਕੇ ਮਿਲਣ ਵਾਲਾ, ਉਹ ਸਾਰਿਆਂ ਨੂੰ ਪਿਆਰ ਕਰਨ ਵਾਲਾ ਇੱਕ ਯੋਧਾ ਸੀ ਯਾਰ।
ਹੂੰ ਹੂੰ ਹੂੰ
ਉਹ ਦੁਨੀਆ ਤੋਂ ਚਲ ਗਿਆ ਬੜਾ। ਹੁਣ ਕਿੱਡੇ ਕਿੱਡੇ ਹੁਣ Rajvir Jawanda, ਪਹਿਲਾਂ ਭੱਲਾ ਸਾਹਿਬ ਤੇ ਚਰਨਜੀਤ ਹੁੱਡਾ ਸਾਹਿਬ, ਆਹ ਤਾਂ ਯਾਰ ਸਾਡਾ ਆਹ ਜਿਹੜਾ ਦੋ ਹਜ਼ਾਰ ਪੱਚੀ ਹੈ, ਸਾਡੇ ਲਈ ਤਾਂ ਇਹ ਚੰਗਾ ਹੀ ਨਹੀਂ ਚੜਿਆ, ਸਾਡੇ ਤਾਂ ਯੋਧੇ ਹੀ ਲੈ ਗਏ ਯਾਰ।
ਹੂੰ ਹੂੰ ਹੂੰ
ਸੋ ਬਹੁਤ ਯਾਰ ਘਾਟਾ ਪਿਆ ਬਹੁਤ।
ਠੀਕ ਹੈ, ਮਿਹਰਬਾਨੀ। ਸੋ ਇਹ ਸਨ ਸਾਡੇ ਨਾਲ Harby Sangha ਜੀ, ਜਿਨ੍ਹਾਂ ਨੇ ਕਿਹਾ ਕਿ ਬਹੁਤ ਵੱਡਾ ਘਾਟਾ ਪਿਆ ਵਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਆ, ਜੋ ਕਿ ਪੰਜਾਬ ਨੂੰ ਬਹੁਤ ਅ, ਮਾੜੇ ਸਮੇਂ ਵੱਲ ਖਿੱਚ ਕੇ ਲੈ ਕੇ ਜਾ ਰਿਹਾ ਹੈ।